ਜੋ ਸਰਕਾਰ ਵੱਲੋਂ ਜ਼ਿਆਦਤੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਢੀਠਤਾ, ਜਿਹੜੀ ਪਾਰਦਰਸ਼ਤਾ ਸਰਕਾਰ ਨੇ ਵਿਖਾਉਣੀ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਜਿਵੇਂ ਪਹਿਲਾਂ ਵਰਤਦੇ ਸੀ ਉੱਦਾਂ ਹੀ ਹੁਣ ਵੀ ਕਰ ਰਹੇ ਨੇ। ਤਾਂ ਵਤੀਰੇ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰਵਾਦ ਦੇ ਨਾਲ ਗੌਰਮੈਂਟ ਦੀ ਕੋਈ ਸਾਂਠਗਾਂਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ ਹੈ, ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ, ਗੌਰਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ, ਉਹ ਹਰ ਛੋਟੀ ਗੱਲ ਲਈ ਸੜਕਾਂ ਤੇ ਧੱਕੇ ਖਾ ਰਿਹਾ ਹੈ, ਪਰੰਤੂ ਕਾਨੂੰਨ ਨੂੰ ਤੋੜਨ ਵਾਲੇ, ਖੌਫ ਪੈਦਾ ਕਰਨ ਵਾਲੇ ਉਹ ਜੇਲ੍ਹਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਫੋਨਾਂ ਦੀ ਵਰਤੋਂ ਕਰਕੇ ਉੱਦਾਂ ਹੀ ਲੋਕਾਂ ਨੂੰ ਧਮਕਾਉਣ ਦਾ ਕੰਮ ਬਾਦਸਤੂਰ ਜਾਰੀ ਹੈ। ਪਿਛਲੇ ਦੋ ਚਾਰ ਦਿਨ ਦੇ ਵਿੱਚ ਤੁਸੀਂ ਵੇਖਿਆ ਹੋਣਾ, ਥੋੜ੍ਹਾ ਬਹੁਤਾ ਲੱਗਿਆ ਵੀ ਪੁਲਿਸ ਥੋੜ੍ਹਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਤਾਂ ਲੱਗੀ ਹੈ। ਚਾਰ ਪੰਜ ਕੇਸ ਹੋਏ ਨੇ, ਪਤਾ ਨਹੀਂ ਸੱਚੇ ਜਾਂ ਝੂਠੇ, ਰੱਬ ਜਾਣਦਾ, ਪਰੰਤੂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ।